ਸਿਆਪਾ! ਹਾਏ ਹਾਏ! ਪਾਓ ਸਿਆਪਾ! ਹਾਏ ਹਾਏ! ਪਾਓ ਸਿਆਪਾ! ਹਾਏ ਹਾਏ! ਸੁਮਨ! ਹਾਏ ਹਾਏ! ਪਾਓ ਸਿਆਪਾ! ਹਾਏ ਹਾਏ! ਪਾਓ ਸਿਆਪਾ! ਹਾਏ ਹਾਏ!
ਉਸ ਸੁਮਨ ਨੇ ਮਹਾਰਾਣਾ ਸੰਗਰਾਮ ਜੀ ਵਾਸਤੇ ਐਸੀ ਇੱਕ ਗੰਦੀ ਟਿੱਪਣੀ ਕੀਤੀ ਹੈ, ਜਿਹੜੇ ਕਿ ਅਸੀਂ ਕੁਝ ਵੀ ਬਰਦਾਸ਼ਤ ਕਰ ਸਕਦੇ, ਆਪਣੇ ਪੁਰਖਾਂ ਨੂੰ ਗੱਦਾਰ ਅਸੀਂ ਨਹੀਂ ਕੁਹਾ ਸਕਦੇ। ਅਗਰ ਸਾਡੀ ਇੱਥੇ ਕਾਰਵਾਈ ਕੋਈ ਨਾ ਸੁਣੀ ਗਈ, ਤਾਂ ਉਹਦੇ ਬਾਅਦ ਅਸੀਂ ਸਾਰੇ ਪੰਜਾਬ 'ਚੋਂ ਰਾਜਪੂਤ ਇਕੱਠੇ ਹੋ ਕੇ ਆਗਰੇ 'ਚ ਕੂਚ ਕਰਾਂਗੇ।
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਹਾਂਜੀ। ਉਹਨਾਂ ਦੀ ਸਦੱਸਤਾ ਰੱਦ ਕੀਤੀ ਜਾਏ, ਹਾਂਜੀ। ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ, ਹਾਂਜੀ, ਸੰਵਿਧਾਨ ਦੇ ਤੇ IPC ਦੇ ਤਹਿਤ, ਹਾਂਜੀ, ਉਹ ਕਾਰਵਾਈ ਕੀਤੀ ਜਾਏ। ਇਹ ਸਾਡੀ ਜਿਹੜੀ ਕੌਮ ਹੈ, ਜਿੱਥੇ ਬਹਾਦਰ ਹੈ, ਉੱਥੇ ਸ਼ਾਂਤੀ ਪ੍ਰਿਆ ਵੀ ਹੈ।
ਸਿਆਪਾ! ਹਾਏ ਹਾਏ! ਸਿਆਪਾ! ਹਾਏ ਹਾਏ! ਇਹ ਕੀ ਹੋਇਆ? ਇਹ ਕੀ ਹੋਇਆ? ਸੁਮਨਾ ਮੋਇਆ! ਇਹ ਕੀ ਹੋਇਆ? ਸੁਮਨਾ ਮੋਇਆ! ਪਾਓ ਸਿਆਪਾ! ਹਾਏ ਹਾਏ! ਪਾਓ ਸਿਆਪਾ! ਹਾਏ ਹਾਏ! ਪਾਓ ਸਿਆਪਾ! ਹਾਏ!
ਸੰਗਰਾਮ ਸਿੰਘ ਰਾਣਾ ਅਮਰ ਰਹੇ! ਸੰਗਰਾਮ ਸਿੰਘ ਰਾਣਾ ਅਮਰ ਰਹੇ! ਜੈ ਮਹਾਰਾਣਾ ਪ੍ਰਤਾਪ!
ਇਹ ਦੱਸ ਦਿਓ ਕਿ ਜਿਹੜਾ ਅੱਜ ਤੁਸੀਂ ਉਹ ਪੁਤਲਾ ਫੂਕਿਆ, ਇਹਦਾ ਕੀ ਕਾਰਨ ਹੈ ਜੀ? ਕੀ ਗੱਲਬਾਤ ਹੋਈ ਤੁਹਾਡੀ?
ਇਹਦਾ ਕਾਰਨ ਇਹ ਹੈ ਜੀ, ਇੱਕ ਸੰਸਦ ਦੇ ਵਿੱਚ ਨਾਮ ਹੈ ਰਾਮ ਜੀ ਲਾਲ ਸੁਮਨ। ਤਾਂ ਅਸੀਂ ਰਾਮ ਜੀ ਲਾਲ ਕਾ ਸਤਿਕਾਰਯੋਗ ਦਾ ਨਾਮ ਨਹੀਂ ਲੈਣਾ ਚਾਹੁੰਦੇ, ਅਸੀਂ ਉਸ ਨੂੰ ਸਿਰਫ ਸੁਮਨਾ ਕਹੋਗੇ। ਹਾਂਜੀ। ਉਸ ਸੁਮਨੇ ਨੇ ਮਹਾਰਾਣਾ ਸੰਗਰਾਮ ਜੀ ਵਾਸਤੇ ਐਸੀ ਇੱਕ ਗੰਦੀ ਟਿੱਪਣੀ ਕੀਤੀ ਹੈ, ਹਾਂਜੀ, ਜਿਹੜੇ ਕਿ ਅਸੀਂ ਕੁਝ ਵੀ ਬਰਦਾਸ਼ਤ ਕਰ ਸਕਦੇ, ਆਪਣੇ ਪੁਰਖਾਂ ਨੂੰ ਗੱਦਾਰ ਅਸੀਂ ਨਹੀਂ ਕੁਹਾ ਸਕਦੇ। ਇਹ ਅੱਜ ਜਿਹੜਾ ਪ੍ਰੋਗਰਾਮ ਰਚਿਆ ਗਿਆ ਹੈ, ਇਹ ਹੈਗਾ ਪਿੰਡ ਬਲਾਕ ਮਾਜਰੀ ਤੇ ਸਾਰੇ ਲਾਗ ਵਸਦੇ ਆ, ਜ਼ਿਲ੍ਹਾ ਮੋਹਾਲੀ, ਪੰਜਾਬ। ਤੇ ਅਸੀਂ ਅੱਜ ਤੋਂ ਇੱਥੇ ਸਟਾਰਟ ਕਰਿਆ ਹੈ। ਅਗਰ ਸਾਡੀ ਇੱਥੇ ਕਾਰਵਾਈ ਕੋਈ ਨਾ ਸੁਣੀ ਗਈ, ਤਾਂ ਉਹਦੇ ਬਾਅਦ ਅਸੀਂ ਸਾਰੇ ਪੰਜਾਬ 'ਚੋਂ ਰਾਜਪੂਤ ਇਕੱਠੇ ਹੋ ਕੇ ਆਗਰੇ 'ਚ ਕੂਚ ਕਰਾਂਗੇ ਤੇ ਉਹਦੀ ਜ਼ਿੰਮੇਵਾਰੀ ਫਿਰ ਸਰਕਾਰ ਹੋਏਗੀ।
ਤੇ ਥੋੜ੍ਹਾ ਮਹਾਰਾਣਾ ਸਾਂਗਾ ਬਾਰੇ ਦੱਸ ਦਿਓ ਕਿ ਜਿਨ੍ਹਾਂ ਨੇ ਕੀ ਕੀ ਕੀਤਾ, ਹੁਣ ਤੱਕ ਕੁਰਬਾਨੀਆਂ ਕੀਤੀਆਂ ਨੇ, ਥੋੜ੍ਹਾ ਦੇਸ਼ ਵਾਸੀਆਂ ਨੂੰ ਪਤਾ ਲੱਗ ਸਕੇ।
ਜਿਹੜੇ ਮਹਾਰਾਣਾ ਸੰਗਰਾਮ ਹੈ ਜੀ, ਹਾਂਜੀ। ਇਹ ਉਸ ਟਾਈਮ ਛੋਟੀ ਛੋਟੀਆਂ ਰਿਆਸਤਾਂ ਹੁੰਦੀਆਂ ਸੀ। ਹਾਂਜੀ। ਤੇ ਉਹਨਾਂ ਵਿੱਚ ਜਿਹੜਾ ਥਾ ਆਪਣਾ ਇੱਕ ਲੋਧੀ ਹੁੰਦਾ ਤਾ, ਤਾਂ ਉਹਨਾਂ ਦੀ ਲੜਾਈ ਤੀ ਬਾਬਰ ਦੇ ਨਾਲ, ਬਾਬਰ ਨੂੰ ਇੱਕ ਲੋਧੀ ਲੈ ਕੇ ਆਇਆ ਤਾ। ਹਾਂਜੀ। ਬਾਹਰ ਤੋਂ ਲੜਨੇ ਵਾਸਤੇ ਲੋਧੀ ਲੈ ਕੇ ਆਇਆ ਤਾ, ਇਬਰਾਹਿਮ ਲੋਧੀ। ਹਾਂਜੀ। ਤਾਂ ਉਹਦੇ ਵਿੱਚ ਜਿਹੜਾ ਥਾ, ਤਾਂ ਇਸ ਸੰਸਦ ਨੇ ਕਿਹਾ ਹੈ ਕਿ ਇੱਕ ਰਾਜਪੂਤ ਕਸ਼ੱਤਰੀਆ ਹੈ, ਬਾਬਰ ਨੂੰ ਲੈ ਕੇ ਆਇਆ ਆਪਣੀ ਹੈਲਪ ਵਾਸਤੇ।
ਜਦ ਕਿ ਉਸ ਲੋਧੀ ਦੇ ਨਾਲ ਜਿਹੜੀ ਹੈ ਮਹਾਰਾਣਾ ਸਾਂਗਾ ਦੋ ਯੁੱਧ ਕਰ ਚੁੱਕੇ ਤੇ, ਉਹਨੂੰ ਹਰਾ ਚੁੱਕੇ ਤੇ, ਤਾਂ ਲੋਧੀ ਉਹਨੂੰ ਲੈ ਕੇ ਆਇਆ ਤੇ ਇਹਨੂੰ ਬਾਬਰ ਨੂੰ ਰਾਣਾ ਜੀ ਨੇ ਇੱਕ ਵਾਰੀ ਉਹਦੇ ਵਿੱਚ ਹਰਾਇਆ। ਦੂਈ ਵਾਰੀ ਉਹ ਆਪਣੇ ਅਸਤਰ ਸ਼ਸਤਰ ਲੈ ਕੇ, ਤੋਪਾਂ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਉਹ 100ਵਾਂ ਯੁੱਧ ਦਾ ਜਿਹੜਾ ਰਾਣਾ ਸੰਗਰਾਮ ਜੀ ਹਾਰ ਗਏ, ਜਿਹਦੇ ਵਿੱਚ ਉਹਨਾਂ ਦੀ ਇੱਕ ਲੱਤ, ਇੱਕ ਅੱਖ, ਇੱਕ ਬਾਂਹ ਗੁਆਚ ਗਈ ਤੇ ਉਹ ਫੇਰ ਵੀ ਮਰਦੇ ਮਰਦੇ ਲੜਦੇ ਰਹੇ। ਉਸ ਯੋਧਾ ਬਾਰੇ ਇਸ ਨੇ ਟਿੱਪਣੀ ਕਰੀ ਹੈ, ਜਿਹੜਾ ਕਿ ਅੰਗਹੀਣ ਹੁੰਦੇ ਹੋਏ ਵੀ ਸ਼ਹੀਦੀਆਂ ਪ੍ਰਾਪਤ ਕਰ ਗਿਆ।
ਪੱਤਰ ਦਿੱਤਾ ਗਿਆ ਹੈ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਮੈਨੂੰ ਹੁਣੇ ਮੰਗ ਪੱਤਰ ਪ੍ਰਾਪਤ ਹੋਇਆ ਜੀ। ਇਹ ਉੱਚ ਅਧਿਕਾਰੀਆਂ ਦੇ ਅਸੀਂ ਧਿਆਨ 'ਚ ਲਿਆਵਾਂਗੇ। ਹਾਂਜੀ। ਤੇ SDM ਸਾਹਿਬ ਦੇ ਧਿਆਨ 'ਚ ਲਿਆ ਕੇ ਤੇ ਉਹਨਾਂ ਦੇ ਥਰੂ ਅਸੀਂ DC ma'am ਤੱਕ ਪਹੁੰਚਾ ਦਾਂਗੇ ਮੰਗ ਪੱਤਰ।
ਤਾਂ ਇਹਦੇ ਵਿੱਚ ਜਿਹੜਾ ਕਿ ਇਹਨਾਂ ਨੇ ਲਿਖਿਆ ਕਿ ਜੇ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਅਸੀਂ 12 ਤਰੀਕ ਨੂੰ ਕੂਚ ਕਰਾਂਗੇ ਜੀ ਆਗਰੇ ਵੱਲ ਨੂੰ। ਤਾਂ ਫਿਰ ਹੁਣ ਇਸ ਨੂੰ ਲੈ ਕੇ ਕੋਈ ਸਖਤ ਲਿਆ ਜਾ
ਕਿ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਤਾ ਜਾਵੇਗਾ ਇਹਨੂੰ। ਹਾਂਜੀ। ਤੇ ਜਿਵੇਂ ਵੀ ਅੱਗੇ ਦਿਸ਼ਾ ਨਿਰਦੇਸ਼ ਹੋਣਗੇ, ਉਹਦੀ ਪਾਲਣਾ ਕੀਤੀ।
ਇਹ ਕਦੋਂ ਤੱਕ ਪਹੁੰਚੇਗਾ ਜੀ?
ਇਹ ਅੱਜ ਹੀ ਪਹੁੰਚਾ ਦੇਣੇ।
ਅੱਜ ਪਹੁੰਚਾ ਦੂੰਗਾ।
ਇਹਦੇ ਵਿੱਚ ਸਾਡੀ ਮੰਗ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਸੰਸਦ ਹੈ, ਹਾਂਜੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ।
ਹਾਂਜੀ ਸਰ।
ਹਾਂਜੀ। ਉਹਨਾਂ ਦੀ ਸਦੱਸਤਾ ਰੱਦ ਕੀਤੀ ਜਾਏ। ਹਾਂਜੀ। ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਹੈ, ਹਾਂਜੀ, ਸੰਵਿਧਾਨ ਦੇ ਤੇ IPC ਦੇ ਤਹਿਤ, ਹਾਂਜੀ, ਉਹ ਕਾਰਵਾਈ ਕੀਤੀ ਜਾਏ।
ਠੀਕ ਹੈ ਜੀ।
ਇਹ ਜਲਦੀ ਤੋਂ ਜਲਦੀ ਕੀਤਾ ਜਾਏ। ਇਹ ਸਾਡੀ ਥਰੂ DC ਸਾਹਿਬ ਦੇ ਜ਼ਰੀਏ ਸੈਂਟਰ ਗਵਰਨਮੈਂਟ ਨੂੰ ਮਤਲਬ ਸਾਡੀ ਮੰਗ ਹੈ ਰਾਜਪੂਤਾਂ ਦੀ। ਇਹ ਸਾਡੀ ਜਿਹੜੀ ਕੌਮ ਹੈ, ਜਿੱਥੇ ਬਹਾਦਰ ਹੈ, ਉੱਥੇ ਸ਼ਾਂਤੀ ਪ੍ਰਿਆ ਵੀ ਹੈ। ਅਜਿਹਾ ਨਾ ਹੋਏ ਕਿ ਕਿਤੇ ਜਿਹੜੇ ਸ਼ਾਂਤੀ ਪ੍ਰਿਆ ਅਗਰ ਕਹੀਂ ਪਲਟ ਕੇ ਉਹ ਦੂਸਰੇ ਪਾਸੇ ਆ ਗਏ, ਫਿਰ ਉਹਨਾਂ ਨੂੰ ਰੋਕਣਾ ਬੜਾ ਮੁਸ਼ਕਲ ਹੋ ਜਾਂਦਾ। ਹਾਂਜੀ। ਇਹ ਚੀਜ਼ ਜ਼ਰੂਰ ਧਿਆਨ ਰੱਖਾਂਗੇ, 12 ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਕੋਈ ਪੋਜ਼ਿਟਿਵ ਰਿਜ਼ਲਟ ਇਹਦਾ ਮਿਲ ਜਾਣਾ ਚਾਹੀਦਾ ਹੈ। ਇਹੀ ਗੱਲ।
ਲਗਾਇਆ ਗਿਆ ਹੈ ਤੇ ਕੀ ਕਹਿਣਾ ਚਾਹੁੰਦੇ ਸਰ?
ਤੇ ਤੁਸੀਂ ਦੇਖਿਆ, ਜਿਸ ਤਰ੍ਹਾਂ ਸਾਡੇ ਵੀਰ ਜੀ ਨੇ ਦੱਸਿਆ, ਸਰਪੰਚ ਸਾਹਿਬ ਨੇ, ਜਗਦੀਪ ਜੀ ਨੇ, ਸਾਬਕਾ ਜੀ ਨੇ, ਤੇ ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਸੁਮਨ ਜੀ ਨੂੰ ਵੀ ਜਿੱਥੇ ਅੱਜ ਅਸੀਂ ਆਜ਼ਾਦ ਘੁੰਮ ਰਹੇ ਆ।
ਹੁਣ ਇਹਨੂੰ ਕੁੱਤੇ ਨੂੰ ਪੱਟਾਂ 'ਤੇ ਹੱਥ ਮਾਰ ਕੇ ਸਿਆਪਾ ਕਰਨਾ ਇਹਦਾ। ਇਹ ਸੁਮਨ ਕੁੱਤਾ ਮਰ ਗਿਆ। ਸੁਮਨ ਕੁੱਤਾ ਮਰ ਗਿਆ। ਸੁਮਨ ਕੁੱਤਾ ਮਰ ਗਿਆ। ਇਹ ਘਟੀਆ ਬੰਦਾ ਮਰ ਗਿਆ। ਪਾਓ ਸਿਆਪਾ, ਪਾਓ ਸਿਆਪਾ, ਪਾਓ ਸਿਆਪਾ। ਮਾਰੋ ਚੱਪਲਾਂ। ਪਾਓ ਸਿਆਪਾ, ਪਾਓ ਸਿਆਪਾ। ਮਾਰੋ ਲੰਬਾ।
ਚਲੋ ਜਾਓ।
ਮਾਰੋ ਥੱਪੜ।